ਆ ਸਾਡੇ ਭਰਾ, ਅਸੀਂ ਇੱਥੇ Manali Shoot ਕਰਦੇ ਫਿਰਦੇ ਹਾਂ। ਇਜ਼ਰਾਈਲ ਤੋਂ ਆਏ ਨੇ, ਹੈ ਇੰਡੀਆ ਵਿਜ਼ਿਟ ਕਰ ਰਹੇ ਨੇ ਹਿਮਾਚਲ 'ਚ। ਸੋ ਬਹੁਤ ਪਿਆਰਾ ਪਰਿਵਾਰ ਹੈ। ਮੈਂ ਗੀਤ ਮੇਰੇ ਚੇਤੇ ਆਇਆ ਇਹਨਾਂ ਨੂੰ ਦੇਖ ਕੇ ਕਿ ਜਿੱਦਾਂ ਆ ਪਹਾੜਾਂ ਦੇ ਝਰਨੇ ਆ ਨਾ, ਇਹਨਾਂ ਦੇ ਵਹਿਣ ਨੂੰ ਕੋਈ ਨਹੀਂ ਰੋਕ ਸਕਦਾ। ਸੋ ਇਸੇ ਤਰ੍ਹਾਂ ਮੇਰੇ ਖਿਆਲ 'ਚ ਮੁਲਕਾਂ ਦੀ ਮੁਹੱਬਤ ਨੂੰ ਹੈ, ਧਰਮਾਂ ਨੂੰ, ਜ਼ਾਤਾਂ ਨੂੰ ਕੋਈ ਨਹੀਂ ਵੰਡ ਸਕਦਾ। ਅਸੀਂ ਸਾਰੇ ਇੱਕ ਹੀ ਹਾਂ। ਤੇ ਗੀਤ ਦੇ ਦੋ ਬੋਲ ਹੈ ਕਿ ਜੀਤੇ ਮਰਿਆ ਜੀਤੇ ਮਰਦਾ, ਓ ਹਾਂ, ਜੀਤੇ ਮਰਿਆ ਜੀਤੇ ਮਰਦਾ, ਉਹ ਤੇ ਹੀ ਮਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ, ਆਪਾਂ ਕਰਦੇ ਰਹਿਣਾ ਏ। ਉਹ ਸਾਡਾ ਕੰਮ ਮੁਹੱਬਤ ਕਰਨਾ। ਓਏ ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ। ਅੱਜ ਕਬੂਲੇ ਕੱਲ ਕਬੂਲੇ, ਭਾਵੇਂ ਕੱਲ ਤੋਂ ਬਾਅਦ ਕਦੇ। ਆਪਾਂ ਅਰਜੀ ਪਾਉਂਦੇ ਰਹਿਣਾ ਤੇ ਵਰਕੇ ਭਰਦੇ ਰਹਿਣਾ ਏ। ਸਾਡਾ ਕੰਮ ਮੁਹੱਬਤ ਕਰਨਾ। ਓ।